ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਸੰਗਤ ਕਾ ਗੁਣ ਬਹੁਤ ਅਧਿਕਾਈ, ਕਿ ਜਿਹੜਾ ਸੰਗਤ ਦਾ ਗੁਣ ਹੈ, ਸੰਗਤ ਦੀ ਜਿਹੜੀ ਰੰਗਤ ਹੈ, ਇਹ ਸਰੀਰਾਂ ਦੇ ਉੱਪਰ ਬਹੁਤ ਚੜ੍ਹਦੀ ਹੈ। ਸਤਿਗੁਰ ਜੀ ਇੱਥੇ ਸੰਗਤ ਦਾ ਫਲ ਦੱਸ ਰਹੇ ਹਨ ਕਿ ਚੰਗੀ ਸੰਗਤ ਤੇ ਮਾੜੀ ਸੰਗਤ ਦੇ ਵਿੱਚ ਫਰਕ ਕੀ ਹੁੰਦਾ ਹੈ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਣਕ ਉਧਾਰੈ। ਸੂਆ ਸੰਗਤ ਜੀ ਤੋਤੇ ਨੂੰ ਕਹਿੰਦੇ ਨੇ ਤੇ ਗਣਕਾ ਇੱਕ ਇਸਤਰੀ ਦਾ ਨਾਮ ਹੈ। ਸੰਗਤ ਜੀ, ਇਹ ਇਸਤਰੀ ਭਟਕ ਗਈ ਸੀ ਆਪਣੇ ਜੀਵਨ ਤੋਂ ਤੇ ਆਪਣੇ ਜੀਵਨ ਵਿੱਚ ਪਾਪ ਕਮਾ ਰਹੀ ਸੀ। ਸਾਰੀ ਜ਼ਿੰਦਗੀ ਪਾਪਾਂ ਨੂੰ ਇਕੱਠਾ ਕੀਤਾ, ਆਪਣੇ ਕਿਰਦਾਰ ਤੋਂ ਡਿੱਗ ਪਈ ਤੇ ਇੱਕ ਸੰਤ ਨੂੰ ਤਰਸ ਆ ਗਿਆ ਹੈ ਸੰਗਤ ਜੀ ਇਸ ਇਸਤਰੀ ਤੇ। ਹੁਣ ਇੱਥੇ ਵੇਖਣ ਵਾਲੀ ਗੱਲ ਹੈ ਕਿ ਸੰਤ ਵਿੱਚ ਗੁਣ ਕਿੰਨਾ ਵੱਡਾ ਹੁੰਦਾ ਹੈ ਕਿ ਕਿਸੇ ਨੂੰ ਚਿੱਕੜ ਵਿੱਚ ਡੁੱਬੇ ਨੂੰ ਕੱਢਣ ਵਾਸਤੇ ਆਪ ਚਿੱਕੜ ਵਿੱਚ ਵੜ ਜਾਂਦਾ ਹੈ, ਪਰ ਉਹ ਚਿੱਕੜ ਆਪਣੀ ਸੁਰਤ ਨੂੰ ਲੱਗਣ ਨਹੀਂ ਦਿੰਦਾ ਹੈ। ਹੁਣ ਇੱਥੇ ਇਸ ਸੰਤ ਨੂੰ ਤਰਸ ਆ ਗਿਆ ਹੈ ਕਿ ਇਸ ਮਾਈ ਨੂੰ ਇਸ ਚਿੱਕੜ ਵਿੱਚੋਂ ਕੱਢਣਾ ਹੈ, ਪਾਪ ਦੇ ਵਿੱਚੋਂ, ਤੇ ਇਹਨੇ ਇੱਕ ਵਿਉਂਤ ਬਣਾਈ ਹੈ। ਜਿਹੜਾ ਇੱਥੇ ਸੂਆ ਦਾ ਸ਼ਬਦ ਵਰਤਿਆ ਹੈ, ਸੂਆ ਦਾ ਅਰਥ ਹੁੰਦਾ ਹੈ ਤੋਤਾ। ਸਤਿਗੁਰੂ ਜੀ ਦੱਸਦੇ ਹਨ ਕਿ ਇਸ ਸੰਤ ਨੇ ਇੱਕ ਤੋਤਾ ਲਿਆ ਤੇ ਇਸ ਮਾਈ ਨੂੰ ਭੇਂਟ ਕਰ ਦਿੱਤਾ ਹੈ, ਕਿਉਂਕਿ ਤੋਤੇ ਨੂੰ ਜੇ ਸਿਖਾਈਏ ਤੇ ਉਹ ਹਰ ਸ਼ਬਦ ਸਿੱਖ ਜਾਂਦਾ ਹੈ। ਇਸ ਸੰਤ ਨੇ ਇਸ ਮਾਈ ਨੂੰ ਬੇਨਤੀ ਕੀਤੀ ਕਿ ਤੂੰ ਇਸ ਤੋਤੇ ਨੂੰ ਰਾਮ ਦਾ ਨਾਮ ਸਿਖਾਉਣਾ ਹੈ, ਰਾਮ ਰਾਮ ਸਾਰਾ ਦਿਨ ਇਹਨੂੰ ਅਕਾਲ ਪੁਰਖ ਦਾ ਨਾਮ ਸਿਖਾਉਣਾ ਹੈ। ਤੇ ਇਸ ਮਾਈ ਦੇ ਭਾਗ ਚੰਗੇ ਸੀ ਤੇ ਇਹਨੇ ਸੰਤ ਦੀ ਗੱਲ ਮੰਨ ਲਈ ਹੈ ਤੇ ਇਸ ਮਾਈ ਨੇ ਇਸ ਤੋਤੇ ਨੂੰ ਸਾਰਾ ਦਿਨ ਰਾਮ ਰਾਮ ਦਾ ਨਾਮ ਸਿਖਾਉਣਾ ਕਰਨਾ ਤੇ ਹੌਲੀ ਹੌਲੀ ਉਸ ਤੋਤੇ ਨੇ ਵੀ ਰਾਮ ਰਾਮ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ। ਤੇ ਕਿਉਂਕਿ ਜਿਵੇਂ ਅਸੀਂ ਬੱਚੇ ਨਾਲ ਖੇਡਦੇ ਹਾਂ ਤੇ ਸਾਨੂੰ ਵੀ ਰਸ ਆਉਣ ਲੱਗ ਪੈਂਦਾ ਹੈ, ਤੇ ਇਸ ਮਾਈ ਦੀ ਇੰਨੀ ਸੁਰਤ ਇਸ ਤੋਤੇ ਨਾਲ ਜੁੜ ਗਈ ਹੈ ਕਿ ਦੋਵੇਂ ਰਾਮ ਰਾਮ ਦਾ ਨਾਮ ਜਪਦੇ ਨੇ। ਅੰਨ ਪ੍ਰਸ਼ਾਦਾ ਪਕਾਉਂਦਿਆਂ ਵੀ ਰਾਮ ਰਾਮ ਦਾ ਜਿਹੜਾ ਨਾਮ ਹੈ ਉਹ ਚੱਲਣ ਲੱਗ ਪਿਆ ਹੈ। ਤੇ ਸੰਗਤ ਜੀ, ਇਹ ਮਾਈ ਜਿਹੜੀ ਚਿੱਕੜ ਵਿੱਚ ਡੁੱਬੀ ਹੋਈ ਸੀ, ਉਸ ਸੰਤ ਦੇ ਆਖੇ ਲੱਗ ਕੇ ਇਸ ਮਾਈ ਦੇ ਬੇੜੇ ਪਾਰ ਹੋ ਗਏ, ਸੱਚਖੰਡ ਦੇ ਪ੍ਰਾਪਤੀ ਹੋ ਗਈ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਮਨੁੱਖਤਾ ਨੂੰ ਸਮਝਾਉਣਾ ਕਰਦੇ ਹਨ ਕਿ ਸੰਗਤ ਦਾ ਇੰਨਾ ਅਸਰ ਹੁੰਦਾ ਹੈ। ਅੱਜ ਜਿਹੜਾ ਸੰਗਤ ਜੀ ਇੰਨਾ ਨਸ਼ਾ ਹੈ, ਸਾਡਾ ਨੌਜਵਾਨ ਨਸ਼ੇ ਨਾਲ ਮਰ ਰਹੇ ਨੇ, ਇਹ ਸੱਚ ਜਾਣਨਾ ਸੰਗਤ ਜੀ, ਇਹ ਸਾਰਾ ਸਾਰਾ ਜਿਹੜਾ ਸੰਗਤ ਦਾ ਅਸਰ ਹੈ।
ਜਿਹੜੇ ਜਿਹੜੇ ਮਾਈ ਭਾਈ ਨਸ਼ੇ ਤੋਂ ਬਚੇ ਨੇ, ਉਹਨਾਂ ਤੇ ਉਦੋਂ ਹੀ ਕਿਰਪਾ ਹੋਈ ਹੈ ਜਦੋਂ ਉਹਨਾਂ ਨੇ ਗੁਰੂ ਘਰ ਜਾਣਾ ਸ਼ੁਰੂ ਕਰ ਦਿੱਤਾ, ਗੁਰਸਿੱਖਾਂ ਦੀ ਸੰਗਤ ਕੀਤੀ ਤੇ ਬੇੜੇ ਪਾਰ ਹੋ ਗਏ। ਇਸ ਕਰਕੇ ਅਸੀਂ ਹਮੇਸ਼ਾ ਚੰਗੀ ਸੰਗਤ ਦੀ ਭਾਲ ਕਰਨੀ ਹੈ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਨਕ ਉਧਾਰੈ। ਐਡੇ ਐਡੇ ਵੱਡੇ ਪਾਪੀਆਂ ਨੂੰ ਗੁਰੂ ਕਾ ਸ਼ਬਦ ਤਾਰ ਦਿੰਦਾ ਹੈ। ਤੇ ਜੇ ਅਸੀਂ ਸਤਿਗੁਰ ਤੋਂ ਅਸੀਸਾਂ ਮੰਗਾਂਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀਆਂ ਝੋਲੀਆਂ ਵੀ ਭਰਨੀਆਂ ਕਰਨਗੇ।